ਕਰਜ਼ੇ ਦੇ ਦੈਂਤ ਨੇ ਪਤਾ ਨਹੀਂ ਕਿੰਨੇ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਅਤੇ ਪਤਨੀਆਂ ਦੇ ਸਿਰ ਦਾ ਸਾਈਂ ਖੋਹਿਆ ਏ। ਹੁਣ ਇਸੇ ਹੀ ਦੈਂਤ ਨੇ ਇੱਕ ਹੋਰ ਕਿਸਾਨ ਨੂੰ ਨਿਗਲ ਲਿਆ। ਜ਼ੀਰਾ ਦੇ ਨਜ਼ਦੀਕ ਪੈਂਦੇ ਪਿੰਡ ਤਲਵੰਡੀ ਮੰਗੇ ਖਾਂ 'ਚ ਕਰਜ਼ੇ ਤੋਂ ਤੰਗ ਆ ਕੇ ਕਿਸਾਨ ਨੇ ਆਪਣੇ ਖੇਤਾਂ 'ਚ ਜਾ ਕੇ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਸੁੱਚਾ ਸਿੰਘ ਤੇ 12 ਲੱਖ ਤੋਂ ਉੱਪਰ ਦਾ ਕਰਜ਼ਾ ਚੜ੍ਹਿਆ ਹੋਇਆ ਸੀ, ਜੋ ਉਤਾਰ ਨਾ ਸਕਣ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ।
ਜੰਮਦੇ ਨੂੰ ਇਹਨੇ ਇੱਥੇ 4-5 ਕਿੱਲੇ ਸਬਜ਼ੀ ਲਾਈ ਹੋਈ ਸੀ, ਜਿਹਦੇ ਵਿੱਚ ਮਟਰ ਵਗੈਰਾ ਸੀ, ਉਹਦੇ 'ਚ ਇਹਨੂੰ ਘਾਟਾ ਪੈ ਗਿਆ। ਘਾਟਾ ਪੈਣ ਦੇ ਵਿੱਚ ਇਹਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਕਰਜ਼ਾ ਚੜ੍ਹਨ ਦੇ ਕਾਰਨ ਇਹਨੇ ਆ ਖੁਦਕੁਸ਼ੀ ਕਰ ਲਈ ਹੈ। ਇਹਦੇ ਵਿੱਚ ਸਾਨੂੰ ਕੋਈ ਪਤਾ ਨਹੀਂ ਲੱਗਾ।
ਕਿਸਾਨ ਯੂਨੀਅਨ ਆਗੂ ਬਲਰਾਜ ਸਿੰਘ ਨੇ ਸਰਕਾਰ ਤੋਂ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਅਪੀਲ ਕੀਤੀ ਹੈ।
ਅੱਜ ਜਿਹੜੀ ਇਹ ਮੰਦਭਾਗੀ ਘਟਨਾ ਪਿੰਡ ਤਲਵੰਡੀ ਮੰਗੇ ਖਾਂ ਦੇ ਵਿੱਚ ਵਾਪਰੀ ਆ, ਇਹ ਸੁੱਚਾ ਸਿੰਘ ਕਿਸਾਨ ਖੁਦਕੁਸ਼ੀ ਕਰ ਗਿਆ। ਇਹ ਖੁਦਕੁਸ਼ੀ ਕਰਜ਼ੇ ਦੇ ਕਾਰਨ ਕੀਤੀ ਆ ਤੇ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਆ ਕਿ ਇਹਦਾ ਜੋ ਵੀ ਕਰਜ਼ਾ 12-13 ਲੱਖ ਰੁਪਈਏ ਦੇ ਸਿਰ ਹੈਗਾ, ਉਹ ਪੂਰਾ ਮਾਫ ਕੀਤਾ ਜਾਵੇ ਤੇ ਇਸ ਨੂੰ ਘੱਟੋ ਘੱਟ 5000 ਲੱਖ ਰੁਪਈਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ। ਇਹ ਸਾਡੀ ਸਰਕਾਰ ਤੋਂ ਜਿਹੜੀ ਆ ਮੰਗ ਹੈਗੀ ਆ।
ਕੋਈ ਵਿਰਲਾ ਦਿਨ ਹੀ ਬੀਤਦਾ ਹੋਵੇਗਾ ਜਦੋਂ ਕਿਸੇ ਕਿਸਾਨ ਦੀ ਮੌਤ ਦੀ ਖਬਰ ਨਾ ਮਿਲੀ ਹੋਵੇ। ਪਤਾ ਨਹੀਂ ਕਿੰਨੇ ਹੀ ਘਰਾਂ 'ਚੋਂ ਕਰਜ਼ੇ ਨੇ ਖੁਸ਼ੀਆਂ ਖੋਹ ਲਈਆਂ ਨੇ। ਆਖਿਰਕਾਰ ਇਹ ਆਤਮ ਹੱਤਿਆ ਦਾ ਦੌਰ ਕਦ ਰੁਕੇਗਾ, ਇਸ ਤੇ ਵਿਰਾਮ ਚਿੰਨ੍ਹ ਲਗਾਉਣਾ ਬਾਕੀ ਹੈ। ਜ਼ੀਰਾ ਤੋਂ ਸਤੀਸ਼ ਵਿਜ, Jagbani ਟੀਵੀ।